ਸਰ, ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਜਿਹੜੇ ਹੀ ਨਤੀਜੇ ਦਿੱਤੇ ਜੀ 8ਵੀਂ ਦੇ, ਉਹਨਾਂ ਚੋਂ ਹੀ ਪੰਜਾਬ ਚੋਂ ਟੌਪ ਕੀਤਾ ਜੀ 600 600 ਚ 600।
ਜ਼ਿਲ੍ਹਾ ਬਠਿੰਡਾ ਦੀ ਵਿਦਿਆਰਥਣ ਨੇ 8ਵੀਂ ਜਮਾਤ ਚੋਂ 600 ਚੋਂ 600 ਅੰਕ ਕੀਤੇ ਪ੍ਰਾਪਤ, ਪੰਜਾਬ ਦੀ ਬਣੀ ਟੌਪਰ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਵੱਲੋਂ 8ਵੀਂ ਜਮਾਤ ਦੇ ਨਤੀਜੇ ਜਾਰੀ ਕੀਤੇ ਗਏ ਹਨ। ਪਹਿਲਾ, ਦੂਜਾ ਸਥਾਨ ਹਾਸਲ ਕਰਨ ਵਾਲੀਆਂ ਕੁੜੀਆਂ ਹਨ ਤੇ ਤੀਸਰੇ ਸਥਾਨ ਤੇ ਇੱਕ ਮੁੰਡਾ ਆਇਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਹਿਲੇ ਸਥਾਨ ਤੇ ਹਰਨੂਰਪ੍ਰੀਤ ਕੌਰ ਆਈ ਹੈ, ਜੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਾਈ ਰੂਪਾ ਦੀ ਵਿਦਿਆਰਥਣ ਹੈ। ਪਿੰਡ ਭਾਈ ਰੂਪਾ ਦੀ ਇਸ ਵਿਦਿਆਰਥਣ ਨੇ 600 ਚੋਂ 600 ਅੰਕ ਪ੍ਰਾਪਤ ਕਰਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਸਿਰਫ ਪੰਜਾਬ ਦਾ ਹੀ ਨਹੀਂ, ਇਸ ਵਿਦਿਆਰਥਣ ਨੇ ਆਪਣੇ ਪਿੰਡ ਦਾ ਤੇ ਆਪਣੇ ਮਾਪਿਆਂ ਦਾ ਵੀ ਨਾਮ ਰੌਸ਼ਨ ਕੀਤਾ। ਇਸ ਵਿਦਿਆਰਥਣ ਨੇ ਸਿਰਫ ਪੜ੍ਹਾਈ ਵਿੱਚ ਹੀ ਨਹੀਂ ਮੱਲਾਂ ਮਾਰੀਆਂ, ਸਗੋਂ ਇਸ ਵਿਦਿਆਰਥਣ ਨੇ ਬਾਕਸਿੰਗ ਵਿੱਚ ਵੀ ਨੈਸ਼ਨਲ ਲੈਵਲ ਤੇ ਮੈਡਲ ਜਿੱਤ ਚੁੱਕੀ ਹੈ, ਜੋ ਕਿ ਹੁਣ IAS ਬਣਨਾ ਚਾਹੁੰਦੀ ਹੈ। ਇਸ ਮੌਕੇ ਪਰਿਵਾਰ ਬਹੁਤ ਖੁਸ਼ ਨਜ਼ਰ ਆ ਰਿਹਾ ਹੈ ਤੇ ਇਸ ਦੇ ਨਾਲ ਹੀ ਪਿੰਡ ਵਾਸੀਆਂ ਵੱਲੋਂ ਵੀ ਮਠਿਆਈ ਖਵਾ ਕੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਮੇਰਾ ਨਾਮ ਹਰਨੂਰਪ੍ਰੀਤ ਕੌਰ ਹੈ ਸਰ, ਭਾਈ ਰੂਪੇ ਤੋਂ ਹੀ, ਸਰਕਾਰੀ ਸਕੂਲ ਦੀ ਸਟੂਡੈਂਟ ਹੈ ਜੀ।
ਠੀਕ ਹੈ, ਤੇ ਕੀ ਅਚੀਵਮੈਂਟਸ ਨੇ ਤੁਹਾਡੀਆਂ?
ਸਰ, ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਜਿਹੜੇ ਹੀ ਨਤੀਜੇ ਦਿੱਤੇ ਜੀ 8ਵੀਂ ਦੇ, ਉਹਨਾਂ ਚੋਂ ਹੀ ਪੰਜਾਬ ਚੋਂ ਟੌਪ ਕੀਤਾ ਜੀ 600 600 ਚ 600%।
ਅੱਛਾ, ਤੇ ਅੱਛਾ, ਕਿਵੇਂ ਕਿੰਨੀ ਕੁ ਖੁਸ਼ੀ ਜਿਹੜੀ ਹੋ ਰਹੀ ਹੈ ਇਸ ਗੱਲ ਨੂੰ ਲੈ ਕੇ ਕਿ ਤੁਹਾਡੀ ਅਚੀਵਮੈਂਟ ਇਹ ਹੋਏਗੀ? ਕਿਤੇ ਸੋਚਿਆ ਸੀ ਇਹ?
ਸਰ ਹਾਂਜੀ, ਬਹੁਤ ਖੁਸ਼ੀ ਹੈ ਜੀ। ਸੋਚਿਆ ਸੀਗਾ ਵੀ 99% ਮੈਰਿਟ ਲਿਸਟ 'ਚ ਆਉਣਾ ਗਾ ਜੀ।
ਪਰ ਕੀ ਇਹ ਸੋਚਿਆ ਸੀ ਪੰਜਾਬ ਦੇ ਵਿੱਚ ਅੱਵਲ ਪੂਰੇ ਟੌਪ ਦੇ ਵਿੱਚ ਆਉਂਗੇ?
ਨਹੀਂ ਸਰ, ਇਹ ਸੋਚਿਆ ਨਹੀਂ ਸੀਗਾ ਜੀ।
ਤੇ ਹੁਣ ਕਿਵੇਂ ਲੱਗਦਾ ਹੈਗਾ?
ਬਹੁਤ ਖੁਸ਼ੀ ਹੋ ਰਹੀ ਹੈ ਸਰ।
ਅੱਛਾ, ਕਿਹਨੂੰ ਕ੍ਰੈਡਿਟ ਦੇਣੇ ਹੋ ਸਾਰੀ ਇਸ ਨੂੰ ਲੈ ਕੇ?
ਵਧੀਆ। ਪੇਰੈਂਟਸ ਤੇ ਟੀਚਰਸ ਨੂੰ ਸਰ।
ਅੱਛਾ, ਤੇ ਕੀ ਸਹਿਯੋਗ ਹੈ ਪੇਰੈਂਟਸ ਦਾ ਤੇ ਟੀਚਰ ਦਾ?
ਉਹਨਾਂ ਨੇ ਮਤਲਬ ਟੀਚਰਸ ਨੇ ਗਾਈਡ ਕੀਤਾ ਵੀ ਜੀ ਹਾਂਜੀ ਪੜ੍ਹੋ, ਤੁਸੀਂ ਪੜ੍ਹੋ, ਵੀ ਮਤਲਬ ਮੈਰਿਟ ਲਿਸਟ 'ਚ ਨਾਮ ਆ ਸਕਦਾ ਜੀ, ਵਧੀਆ ਨੰਬਰ ਲੈ ਸਕਦੇ ਹੋ ਜੀ, ਪੰਜਾਬ 'ਚੋਂ ਟੌਪ ਕਰ ਸਕਦੇ ਹੋ।
ਹੋਰ ਕੀ ਕੀ ਅਚੀਵਮੈਂਟਸ ਨੇ ਹਰਨੂਰ ਦੀਆਂ?
ਸਰ, ਨੈਸ਼ਨਲ ਚੋਂ ਹੀ, ਬਾਕਸਿੰਗ ਚੋਂ ਨੈਸ਼ਨਲ ਮੈਡਲ ਹੈ, ਬ੍ਰੌਂਜ਼ ਮੈਡਲ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਬਾਕਸਿੰਗ ਕਰ ਰਹੇ ਹੋ?
9 ਮਹੀਨੇ ਸਰ।
9 ਮਹੀਨੇ ਹੋਏ ਨੇ।
ਹਾਂਜੀ।
ਤੇ ਅੱਗੇ ਕੀ ਬਣਨਾ ਚਾਹੁੰਦੇ ਹੋ ਭਵਿੱਖ 'ਚ ਤੁਸੀਂ?
IAS sir.
ਹੂੰ?
IAS।
ਅੱਛਾ, ਕਿਉਂ, ਉਹਦੇ 'ਚ ਕੀ ਤੁਹਾਨੂੰ ਸਪੈਸ਼ਲ ਖਾਸ ਲੱਗਦਾ, ਕੋਈ ਰੀਜ਼ਨ ਕੀ ਹੈ?
ਪਤਾ ਨਹੀਂ ਸਰ। ਵਧੀਆ
ਹੋਰ ਬਹੁਤ ਸਾਰੀਆਂ ਲਾਈਨਸ ਨੇ।
ਵਧੀਆ ਲੱਗਦਾ ਸਰ।
ਮੈਂ ਜਗਰਾਜ ਸਿੰਘ ਜੀ।
ਜਗਰਾਜ ਜੀ, ਬੱਚੀ ਦੀ ਅਚੀਵਮੈਂਟਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਖੁਸ਼ੀ ਹੈ ਜੀ, ਬੱਚੀ ਨੇ ਟੌਪ ਕੀਤਾ ਜੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜੀ, ਮਾਣ ਹੈ ਜੀ ਬੱਚੀ ਤੇ।
ਕੀਤਾ?
ਪੰਜਾਬ ਸਕੂਲ ਦੇ 8ਵੀਂ ਦੇ ਨਤੀਜੇ ਸੀਗੇ ਜੀ ਜਿਹੜੇ, ਉਹਨਾਂ ਦੇ ਵਿੱਚੋਂ 600 ਚੋਂ 600 ਅੰਕ ਲੈ ਕੇ ਜੀ ਬੱਚੀ ਨੇ ਟੌਪ ਕੀਤਾ ਹੈ ਜੀ।
ਕਦੋਂ ਪਤਾ ਲੱਗਿਆ ਤੁਹਾਨੂੰ ਇਸ result ਦੇ ਬਾਰੇ?
sir, ਮੈਨੂੰ 4:30 4:45 ਵਜੇ ਕਾਲ ਆਈ ਹੈ ਜੀ।
ਕਿਹਨੇ ਕੀਤੀ?
ਘਰੋਂ ਹੀ ਆਈ ਸੀਗੀ ਸਰ।
ਅੱਛਾ।
ਹਾਂਜੀ।
ਤੇ ਫਿਰ ਕੀ ਰਿਐਕਸ਼ਨ ਸੀ?
ਬਹੁਤ ਖੁਸ਼ੀ ਹੋਈ ਸਰ।
ਕਿੰਨੀ ਕੁ ਖੁਸ਼ੀ ਸੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਿੰਨੀ ਕੁ?
ਬਹੁਤ ਜ਼ਿਆਦਾ ਜੀ, ਦੱਸ ਹੀ ਨਹੀਂ ਸਕਦੇ।
ਦੱਸ ਨਹੀਂ ਸਕਦੇ।
ਜੀ ਸਰ ਜੀ।
ਤੇ ਫਿਰ ਜਦੋਂ ਸਭ ਤੋਂ ਪਹਿਲਾਂ ਕੰਮ ਕੀ ਕੀਤਾ ਜਦੋਂ ਤੁਹਾਨੂੰ ਪਤਾ ਲੱਗਿਆ ਇਹ ਕਿ ਤੁਹਾਡੀ ਬੇਟੀ ਨੇ ਅੱਵਲ ਪੰਜਾਬ ਦੇ ਵਿੱਚ ਨਤੀਜਾ ਕੀਤਾ?
ਸਰ, ਬਸ ਬੱਚੀ ਦੇ ਟੀਚਰ ਸਾਹਿਬਾਨ ਸੀਗੇ, ਕੋਚ ਸਾਹਿਬ ਸੀਗੇ ਜੀ, ਉਹਨਾਂ ਨੂੰ ਪਹਿਲਾਂ ਵਧਾਈਆਂ ਦਿੱਤੀਆਂ ਜੀ ਕਾਲ ਕਰਕੇ।
ਉਹਨਾਂ ਨੇ ਕਾਲ ਕੀਤੀ ਕਿ ਤੁਸੀਂ?
ਮੈਂ ਵੀ ਕੀਤੀ, ਉਹਨਾਂ ਨੇ ਵੀ ਕੀਤੀ ਜੀ।
ਅੱਛਾ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਡੱਬਾ ਲੈ ਕੇ ਘਰੇ ਪਹੁੰਚੇ?
ਜੀ ਸਰ, ਜੀ ਸਰ, ਬਿਲਕੁਲ ਜੀ, ਮਠਿਆਈ ਲੈ ਕੇ ਘਰੇ ਆਏ।
ਘਰ ਦੇ ਵਿੱਚ ਕਿੱਦਾਂ ਦਾ ਹੁਣ ਮਾਹੌਲ ਹੈ?
ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ।
ਸਾਰੇ ਰਿਸ਼ਤੇਦਾਰ?
ਸਭ ਮੇਰੇ ਸਾਰੇ ਖੁਸ਼ ਹੈ ਜੀ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਆਉਣ ਦਾ।
ਕਿਹਦੇ ਕਿਹਦੇ ਫੋਨ ਆ ਰਹੇ ਨੇ?
ਸਾਰੇ ਰਿਸ਼ਤੇਦਾਰਾਂ ਦੇ ਜੀ, ਟੀਚਰ ਸਾਹਿਬਾਨ ਦੇ, ਸਾਰਿਆਂ ਦੀ ਫੋਨ ਆ ਰਹੇ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਫਾਦਰ ਸਾਹਿਬ ਨੇ ਜੀ, ਮੇਰੇ ਮਾਤਾ ਜੀ ਹੈ, ਵਾਈਫ ਹੈ, ਤਿੰਨ ਬੱਚੇ ਹੈ ਜੀ ਮੇਰੇ।
ਅੱਛਾ, ਤੇ ਸਭ ਤੋਂ ਸ਼ਰਾਰਤੀ ਕੌਣ ਹੈ?
ਸ਼ਰਾਰਤੀ ਤਾਂ ਤਿੰਨੋਂ ਹੀ ਹੈ ਜੀ, ਤਿੰਨੋਂ ਹੀ ਸ਼ਰਾਰਤੀ।
ਕਿੱਦਾਂ ਦੀ ਸ਼ਰਾਰਤ ਕਰਦੇ ਨੇ?
ਸ਼ਰਾਰਤ ਬਸ ਇੱਕ ਦੂਜੇ ਨਾਲ ਲੜੀ ਜਾਂਦੇ ਆ, ਤੂੰ ਮੇਰੀ ਸ਼ਰਟ ਪਾ ਲਈ, ਤੂੰ ਮੇਰੇ ਬੂਟ ਪਾ ਲਏ ਜੀ, ਬਸ ਇਹੀ ਹੈ।
ਇਹ ਸ਼ਰਾਰਤਾਂ?
ਇਹੀ ਸ਼ਰਾਰਤਾਂ ਜੀ।
ਹਰਨੂਰ ਕਦੋਂ ਸ਼ਰਾਰਤਾਂ ਕਰਦੀ ਹੈ ਤੇ ਕਿੱਦਾਂ ਹਰ ਘਰੇ ਕੀ ਵਿਵਹਾਰ?
ਸ਼ਰਾਰਤਾਂ ਤਾਂ ਸਰ ਇਹ ਹੈ ਵੀ ਜਦੋਂ ਪੜ੍ਹਨ ਤੋਂ ਬਾਅਦ ਆਉਂਦੇ ਆ ਘਰੇ ਜਾਂ ਗਰਾਊਂਡ ਜਾਣ ਵੇਲੇ ਆ, ਉਦੋਂ ਲੜਦੇ ਆ ਕਿ ਵੀ ਤੂੰ ਮੈਂ ਸ਼ਰਟ ਇਹ ਪਾ ਕੇ ਜਾਣੀ ਸੀ, ਤੂੰ ਪਾ ਲਈ, ਇਹ ਕਰ ਲਿਆ, ਉਹ ਕਰ ਲਿਆ ਜੀ, ਬਸ ਇਸੇ।
ਤੇ ਫਿਰ ਇਹਦੇ ਵਿੱਚੋਂ ਜਿਵੇਂ ਹਰਨੂਰ ਹੈ ਤੇ ਇਹ ਗੇਮਿੰਗ ਵਗੈਰਾ ਵੀ ਕਰਦੀ ਹੈ, ਟਾਈਮ ਕਿੱਦਾਂ ਕੱਢ ਪਾਉਂਦੀ ਹੈ ਤੇ ਕਿਵੇਂ?
ਸਰ, ਜਿਵੇਂ ਮਾਰਨਿੰਗ ਹੈ ਜੀ, ਮਾਰਨਿੰਗ ਇਹਨੇ ਸਾਨੂੰ ਰਾਤ ਨੂੰ ਸੌਣ ਲੱਗੀ ਨੇ ਕਹਿ ਕੇ ਪੈਣਾ ਹੈਗਾ ਕਿ ਮੈਨੂੰ ਸੁਬਾਹ ਇੰਨੇ ਵਜੇ ਉਠਾ ਦੇਣਾ। ਫਿਰ ਪੜ੍ਹਦੀ ਹੈ ਜੀ, ਸਕੂਲ ਜਾਂਦੀ ਹੈ, ਸਕੂਲੋਂ ਸਟੱਡੀ ਕਰਕੇ ਆ ਕੇ ਫਿਰ ਗਰਾਊਂਡ ਜਾਣਾ ਹੈ ਜੀ। ਗਰਾਊਂਡ 'ਚ ਇਹਨੇ ਆਪਦਾ ਜੋ ਵਰਕ ਹੈ ਉਹ ਕਰਕੇ ਆਉਣਾ ਜੀ। ਇਸ ਤੋਂ ਬਾਅਦ ਗਰਾਊਂਡ 'ਚੋਂ ਆ ਕੇ ਜੀ ਫਿਰ ਰਾਤ ਦੇ ਟਾਈਮ ਵੀ 1-2 ਘੰਟੇ ਪੜ੍ਹਨ 'ਤੇ ਲਾਉਂਦੀ ਹੈ।
ਕੱਖ ਪੱਠੇ ਵੀ ਕਰਦੇ ਘਰੇ ਪਸ਼ੂ?
ਥੋੜ੍ਹਾ ਬਹੁਤ ਕਰ ਲੈਂਦੀ ਹੈ ਜੀ। ਹਾਂਜੀ।
ਮੂਡ ਹੋਵੇ?
ਮੂਡ ਹੋਵੇ ਕਰ ਲੈਂਦੀ ਹੈ ਜੀ। ਪੱਠੇ ਮਸ਼ੀਨ 'ਤੇ ਵੀ ਕੁਤਰਦੀ ਹੈ ਹੱਥ ਨਾਲ, ਸਾਰਾ ਕੁਛ ਕਰ ਲੈਂਦੀ ਹੈ।
ਮੁੰਡਿਆਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਕਿ ਇੱਕ ਧੀ ਨੂੰ ਲੈ ਕੇ ਬਹੁਤ ਸਾਰੇ ਸਮਾਜ ਦੇ ਵਿੱਚ ਇਹ ਦੇਖਦੇ ਨੇ ਕਿ ਧੀ ਮੁੰਡਿਆਂ ਨਾਲੋਂ ਘੱਟ ਹੁੰਦੀ ਹੈ ਉਹਨੂੰ ਦੇਖ ਕੇ ਕਿਵੇਂ ਦੇਖਦੇ ਹੋ?
ਜੀ। ਨਹੀਂ ਸਰ, ਖੈਰ ਸਾਡੇ ਪਰਿਵਾਰ ਦਾ ਇਹ ਮਾਹੌਲ ਨਹੀਂ ਹੈਗਾ ਗਾ, ਬੇਟੇ 'ਚ ਜਾਂ ਬੇਟੀ 'ਚ ਕੋਈ ਫਰਕ ਨਹੀਂ ਹੈਗਾ ਗਾ, ਕਿਉਂਕਿ ਜਦੋਂ ਇਹ ਜਨਮੇ ਹੈ ਮੇਰੇ ਫਾਦਰ ਸਾਹਿਬ ਨੇ ਇਹ ਕਹਿਤਾ ਸੀਗਾ ਕਿ ਆਪਾਂ ਲੋਹੜੀ ਵੰਡਣੀ ਹੈ। ਅਸੀਂ ਸਰ ਮੇਰੇ ਦੋ ਬੇਟੀਆਂ, ਦੋਨਾਂ ਦੀ ਲੋਹੜੀ ਵੰਡੀ ਹੈ ਜੀ।
ਅੱਛਾ। ਤੇ ਜਿਹੜੇ ਕਹਿੰਦੇ ਨੇ ਕਿ ਵੀ ਘੱਟ ਹੁੰਦੀਆਂ ਨੇ ਕੁੜੀਆਂ?
ਨਹੀਂ ਸਰ, ਉਹ ਉਹਨਾਂ ਦੀ ਸਮਝ ਹੈ ਜੀ, ਬੇਵਕੂਫੀ ਹੈ ਜੀ।
ਤੇ ਜਿਹੜੇ ਕੁੜੀਆਂ ਵੱਧ ਹੁੰਦੀਆਂ ਨੇ ਉਹ ਤੁਸੀਂ ਦਿਖਾਤਾ?
ਜੀ ਸਰ, ਜੀ ਸਰ, ਬਿਲਕੁਲ ਜੀ। ਅਸੀਂ ਨਹੀਂ ਦਿਖਾਇਆ ਜੀ, ਸਾਡੀ ਬੇਟੀ ਨੇ ਦਿਖਾਇਆ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ।
ਧੀਆਂ ਕਿਸੇ ਤੋਂ ਘੱਟ ਨਹੀਂ ਤੇ ਮਾਪੇ ਦਾ ਸਿਰ ਉੱਚਾ ਕਰਦੀਆਂ।
ਉੱਚਾ ਕਰਦੀਆਂ ਜੀ। ਜੀ। ਜੀ।
ਚਾਹੁੰਦੇ ਹੋ ਕਿ ਜੀ ਜਿਹੜਾ ਹਰਨੂਰ ਨੇ ਅੱਵਲ ਨੰਬਰ ਤੇ ਪੂਰੇ ਪੰਜਾਬ ਦੇ ਵਿੱਚ ਆਈ ਹੈ, ਸਭ ਤੋਂ ਪਹਿਲਾਂ ਖੁਸ਼ੀ ਮਾਂ ਨੂੰ ਕੀ ਹੋਈ ਹੈ, ਕਿੱਦਾਂ ਦੀ ਹੋਈ ਹੈ?
ਬਹੁਤ ਖੁਸ਼ੀ ਹੋਈ ਹੈ ਜੀ।
ਕਿੱਦਾਂ ਦੀ ਖੁਸ਼ੀ, ਕੀ ਕੀਤਾ ਸਭ ਤੋਂ ਪਹਿਲਾਂ ਜਦੋਂ ਰਿਐਕਸ਼ਨ ਕੀ ਸੀ ਤੁਹਾਡਾ ਜਦੋਂ ਮਹਿਸੂਸ ਕੀਤਾ ਹੋਵੇਗਾ ਕੁਛ?
ਰਿਐਕਸ਼ਨ ਤੇ ਇਹੀ ਸੀ, ਵਧੀਆ ਸਾਡੀ ਬੱਚੀ ਨੰਬਰ ਲੈ ਕੇ ਪਾਸ ਹੋ ਗਈ, ਸਾਡਾ ਨਾਮ ਉੱਚਾ ਕੀਤਾ ਜੀ ਇਹਨਾਂ ਨੇ। ਹਾਂਜੀ।
ਅੱਛਾ, ਪਤਾ ਸੀ ਕਿ ਵੀ ਬੇਟੀ ਦੇ ਇੰਨੇ ਨੰਬਰ ਆ ਜਾਣਗੇ ਜਾਂ ਇਹ ਪੋਜੀਸ਼ਨ ਆ ਜਾਏਗੀ?
ਹਾਂਜੀ, ਇਹਨਾਂ ਤਾਂ ਸਾਨੂੰ ਆਸ ਸੀ ਵੀ ਸਾਡੀ ਬੱਚੀ ਵਧੀਆ ਨੰਬਰ ਲੈ ਕੇ ਪਾਸ ਹੋਊਗੀ, ਟੌਪ ਕਰੂਗੀ।
ਅੱਛਾ, ਜਿਹੜਾ ਬੱਚਿਆਂ ਨੂੰ ਲੈ ਕੇ ਹਰ ਕੋਈ ਮਹਿੰਗੇ ਤੋਂ ਮਹਿੰਗੇ ਸਕੂਲ ਪੜ੍ਹਾਉਣ ਦੀ ਕੋਸ਼ਿਸ਼ ਕਰਦਾ, ਇੱਕ ਧੀ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਪੰਜਾਬ 'ਚ ਅੱਵਲ ਆਈ, ਉਹਨੂੰ ਲੈ ਕੇ ਕਿਵੇਂ ਵੇਖਦੇ ਹੋ ਕਿ ਵੀ ਮਹਿੰਗੇ ਸਕੂਲਾਂ ਦੇ ਵਿੱਚ ਕੀ ਕੀ ਹੁੰਦਾ ਗਾ?
ਹਾਂਜੀ ਹਾਂਜੀ। ਨਹੀਂ ਸਰ, ਮਹਿੰਗੇ ਸਕੂਲਾਂ ਦਾ ਨਹੀਂ ਹੁੰਦਾ ਜੀ, ਇਹ ਤਾਂ ਬੱਚੇ ਦੇ ਸਿਰ ਤੇ ਹੈ ਜੀ। ਪੜ੍ਹਨਾ ਤਾਂ ਉਹਨੇ ਸਰਕਾਰੀ 'ਚ ਵੀ ਪੜ੍ਹ ਲੈਣਾ, ਨਹੀਂ ਪੜ੍ਹਨਾ ਤਾਂ ਉਹਨੇ ਪ੍ਰਾਈਵੇਟ 'ਚ ਵੀ ਨਹੀਂ ਪੜ੍ਹਨਾ ਜੀ। ਇਹ ਬੱਚੇ ਦੇ ਸਿਰ ਤੇ ਹੀ ਪੜ੍ਹਨਾ। ਹਾਂਜੀ।
ਅੱਛਾ, ਮਾਹੌਲ ਕਿੱਦਾਂ ਦਾ ਬਣਾਉਂਦੇ ਸੀ? ਲੋਕ ਕਹਿੰਦੇ ਕਿ ਸਾਡੇ ਬੱਚੇ ਤਾਂ ਪੜ੍ਹਦੇ ਨਹੀਂਗੇ, ਭਈ ਇਹ ਕਿਵੇਂ ਪੜ੍ਹ ਜਾਂਦੇ? ਮਾਹੌਲ ਕਿੱਦਾਂ ਦਾ ਦਿੰਦੇ ਉਹਨਾਂ ਨੂੰ?
ਮਾਹੌਲ ਤਾਂ ਵਧੀਆ ਜੀ।
ਕਿੱਦਾਂ ਦਿੰਦੇ ਹੋ ਮਾਹੌਲ ਕਿੱਦਾਂ ਦਾ? ਬਸ ਮਤਲਬ ਇਹ ਕਿ ਬੱਚੇ ਨੂੰ ਟਾਈਮ ਕਿਵੇਂ ਦਿੰਦੇ ਆ? ਡਾਂਟਦੇ ਵੀ ਹੋ ਜ਼ਿਆਦਾ?
ਨਹੀਂ ਜੀ, ਡਾਂਟਦੇ ਨਹੀਂ ਅਸੀਂ। ਜੇ ਲੜਦੇ ਆ ਫੇਰ ਕਹੋ ਝਿੜਕਦੇ ਨਹੀਂ ਹੋਣੇ ਅਸੀਂ ਡਾਂਟਦੇ ਨਹੀਂ।
ਅੱਛਾ, ਨਹੀਂ ਹਰ ਰੋਜ਼ ਦੀ ਡਾਂਟ ਹੁੰਦੀ ਹੈ ਕਿ ਨਹੀਂ ਹੁੰਦੀ?
ਹਾਂਜੀ। ਨਹੀਂ ਜੀ,
ਅੱਛਾ, ਤੇ ਹੋਰ ਕੀ ਬੱਚੀ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਵੀ ਸ਼ਰਾਰਤ ਕਿੰਨੀ ਕੁ ਕਰਦੀ ਹੈ ਘਰੇ ਤੁਸੀਂ?
ਸ਼ਰਾਰਤ ਕਰਦੇ ਆ ਜੀ।
ਸ਼ਰਾਰਤ ਕਰਦੀ ਤੇ ਹੋਰ ਪੜ੍ਹਾਈ ਦੇ ਵਿੱਚ ਕਿੰਨਾ ਟਾਈਮ ਦਿੰਦੀ ਹੈ ਬੱਚੇ?
ਹਾਂਜੀ। ਪੜ੍ਹਾਈ 'ਚ ਵੀ ਟਾਈਮ ਪੂਰਾ ਦਿੰਦੇ ਜੀ, ਖੇਡ 'ਚ ਵੀ ਪੂਰਾ ਟਾਈਮ ਦਿੰਦੇ ਆ।
ਅੱਛਾ, ਤੇ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਵੀ ਜਿਹੜੇ ਮੁੰਡਾ ਨੂੰ ਵੱਧ ਸਮਝਦੇ, ਕੁੜੀਆਂ ਨੂੰ ਘੱਟ ਸਮਝਦੇ ਆ, ਜਾਂ ਮੁੰਡੇ ਵੱਧ ਕਹਿ ਕੇ ਜਿਹੜੇ ਅੱਜ ਕੱਲ੍ਹ ਦਾ ਮਾਹੌਲ ਨਸ਼ਿਆਂ ਦੇ ਵਿੱਚ ਦੇਖਿਆ ਜਾਵੇ ਮੁੰਡੇ ਉੱਧਰ ਨੂੰ ਤੁਰੇ ਫਿਰਦੇ, ਕੁੜੀਆਂ ਦਾ ਨਾਂ ਰੋਸ਼ਨ ਕਰੀ ਜਾਂਦੀਆਂ, ਕੀ ਕਹਿਣਾ ਚਾਹੁੰਦੇ ਹੋ ਵੀ ਬੱਚੀਆਂ ਧੀਆਂ ਘੱਟ ਹੁੰਦੀਆਂ ਨੇ ਕਿਸੇ ਨਾਲ?
ਹਾਂਜੀ। ਹਾਂਜੀ ਹਾਂਜੀ। ਨਹੀਂ ਜੀ, ਧੀਆਂ ਕਿਸੇ ਨਾਲੋਂ ਘੱਟ ਨਹੀਂ ਜੀ, ਇਹ ਤਾਂ ਆਪਣੀ ਆਪ ਦੀ ਸੋਚ ਹੈ ਜੀ।
ਮਾਸਟਰ ਨਰਵਿੰਦਰ ਸਿੰਘ, ਪੰਜਾਬੀ ਅਧਿਆਪਕ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਭਾਈ ਰੂਪਾ, ਜਿੱਥੇ ਬੱਚੀ ਹਰਨੂਰਪ੍ਰੀਤ ਪੜ੍ਹਦੀ ਹੈ। ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਇੱਕ ਮਹਾਨਤਾ ਦੇ ਜਿਹੜੇ ਗੁਣ ਹੈਗੇ ਬੱਚੇ ਦੇ ਪਾਲਣੇ ਤੋਂ ਹੀ ਪਤਾ ਲੱਗ ਜਾਂਦਾ। ਇਹ ਬੱਚੀ ਜਦੋਂ ਪ੍ਰਾਇਮਰੀ ਦੇ ਅਧਿਆਪਕਾਂ ਤੋਂ ਹੀ ਪੁੱਛਦੇ ਹੈਗੇ, ਉਦੋਂ ਵੀ ਹਰ ਇੱਕ ਗੱਲ ਨੂੰ ਬੜੀ ਗਹਿਰਾਈ ਨਾਲ ਧਿਆਨ ਨਾਲ ਪੜ੍ਹਦੀ ਸੀ, ਸੁਣਦੀ ਸੀ। ਦੂਜੀ ਗੱਲ ਇਹ ਹੈ ਕਿ ਇਹ ਕਿਊਰੀਅਸ ਬਹੁਤ ਹੈ। ਇਹ ਕੋਈ ਵੀ ਗੱਲ ਨੂੰ ਲੈ ਕੇ ਜਿੰਨਾ ਚਿਰ ਇਹਦੀ ਤਸੱਲੀ ਨਹੀਂ ਹੁੰਦੀ, ਇਹ ਪੁੱਛਦੀ ਰਹਿੰਦੀ ਹੈ। ਤੇ ਜਾਂ ਜੇ ਉਹਨੂੰ ਲੱਗਦਾ ਕਿ ਇਹ ਵਾਰ ਕਿਤੋਂ ਨਹੀਂ ਤਸੱਲੀ ਹੋਈ ਸਕੂਲ ਚੋਂ, ਤਾਂ ਇਹ ਉਹਦੇ ਇੰਟਰਨੈਟ ਦੇ ਉੱਤੇ ਤੇ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦੇ ਆ। ਇੱਥੋਂ ਤੱਕ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ ਕਿ ਇਹ ਪੰਜਾਬੀ, ਅੰਗਰੇਜ਼ੀ ਤੋਂ ਬਿਨਾਂ ਹੋਰ ਭਾਸ਼ਾਵਾਂ ਨੂੰ ਵੀ ਸਿੱਖਣ ਦੀ ਬਹੁਤ ਕੋਸ਼ਿਸ਼ ਕਰਦੀ ਹੈ।
ਅੱਛਾ,
ਕਈ ਵਾਰ ਆਪਾਂ ਕਹਿ ਦਿੰਦੇ ਹਾਂ ਬਹੁਤ ਔਖੀਆਂ ਭਾਸ਼ਾਵਾਂ, ਜਿਸ ਤਰ੍ਹਾਂ ਕੋਈ ਕੋਰੀਅਨ ਹੈ ਜਾਂ ਚਾਈਨੀਜ਼ ਹੈ, ਉਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਵੀ ਕਰਦੀ ਹੈ।
ਜੀ,
ਤੇ ਕਈ ਵਾਰ ਆਪਾਂ ਨੂੰ ਐਂ ਲੱਗਦਾ ਕਿ ਬੱਚਾ ਉੱਧਰ ਕਰਦਾ, ਪਰ ਫਿਰ ਵੀ ਕਿਉਰਿਓਸਿਟੀ ਮਾਈਂਡ ਆ।
ਕਿਉਰਿਓਸਿਟੀ ਮਾਈਂਡ ਹੈ।
ਤੇ ਇੱਕ ਕਿਸੇ ਨੂੰ ਕਾਮਯਾਬ ਹੋਣ ਲਈ ਇਸ ਤਰ੍ਹਾਂ ਦਾ ਐਟੀਟਿਊਡ ਵੀ ਹੋਣਾ ਚਾਹੀਦਾ। ਜਿੰਨਾ ਚਿਰ ਆਪਣੀ ਤੋਂ ਸੰਤੁਸ਼ਟੀ ਨਹੀਂ ਹੁੰਦੀ, ਆਪਾਂ ਉਹਨੂੰ ਹੋਰ ਸਿੱਖਦੇ ਰਹੋ, ਜਾਣਕਾਰੀ ਲਓ। ਜਦੋਂ ਜਾਣਕਾਰੀ ਮਿਲਦੀ ਹੈ ਫੇਰ ਹੀ ਸੰਤੁਸ਼ਟ ਹੁੰਦੀ ਸੀ ਇਹ।
ਸਕੂਲ ਦੇ ਵਿੱਚ ਇਹਨਾਂ ਦਾ ਕਿਰਦਾਰ ਕਿੱਦਾਂ ਦਾ ਹੈ? ਜ਼ਿਆਦਾ ਪੜ੍ਹਾਈ ਤੋਂ ਇਲਾਵਾ ਵੱਖਰਾ ਹੋਰ ਰੂਟੀਨ ਲਾਈਫ ਦਾ?
ਸਕੂਲ ਦੇ ਵਿੱਚ ਬਹੁਤ ਹੀ ਅਨੁਸ਼ਾਸਨ ਵਾਲੇ ਬੱਚੇ ਆ ਇਹ, ਕੋਈ ਬਿਲਕੁਲ ਨਹੀਂ ਸ਼ਰਾਰਤੀ ਨਹੀਂ, ਬਹੁਤ ਸੀਰੀਅਸ ਰਹਿੰਦੀ ਹੈਗੀ ਤੇ ਮਤਲਬ ਸੰਜੀਦਗੀ ਨਾਲ ਕੰਮ ਕਰਦੀ ਹੈ।
ਸ਼ਰਾਰਤੀ ਨਹੀਂ ਹੈ?
ਜਿਸ ਤਰ੍ਹਾਂ ਦੀ ਇਹਨੂੰ ਕੋਈ ਕੰਮ ਕਰਨਾ ਇਹਨੇ, ਜਿਹਦੀ ਨੋਟਬੁੱਕ ਦੇਖੋਗੇ ਤੁਸੀਂ, ਤੁਹਾਨੂੰ ਟਾਈਮ ਲੱਗਿਆ ਤਾਂ ਸਾਰਿਆਂ ਨੂੰ ਸਲੀਕੇ ਦੇ ਨਾਲ ਕੰਮ ਕਰਦੀ ਹੈ। ਤੇ ਜਦੋਂ ਖੇਡਦੀ ਹੈ ਉਦੋਂ ਤਾਂ ਲੱਗਦਾ ਨਹੀਂ ਹੁੰਦਾ ਕਿ ਇਹ ਪੜ੍ਹਨ ਵਾਲੀ ਬੱਚੀ ਹੈ, ਤੇ ਜਦੋਂ ਇਹ ਪੜ੍ਹਦੀ ਹੈ ਉਦੋਂ ਇਹ ਨਹੀਂ ਲੱਗਦਾ ਹੁੰਦਾ ਕਿ ਇਹ ਸਵੇਰੇ ਗਰਾਊਂਡ ਦੇ ਵਿੱਚ ਖੇਡ ਕੇ ਆਈ ਹੈ, ਕਿਉਂਕਿ ਜਦੋਂ ਜਿਹੜੀ ਚੀਜ਼ ਨੂੰ ਕਰਦੀ ਹੈ ਪੂਰੀ ਫੋਕਸ ਉੱਤੇ ਰੱਖਦੀ ਹੈ। ਤੇ ਮੈਨੂੰ ਲੱਗਦਾ ਜਿਹੜੀ ਐਡੀ ਵੱਡੀ ਪ੍ਰਾਪਤੀ ਹੈ, ਇੰਨੀ ਡਿਟਰਮੀਨੇਸ਼ਨ ਤੇ ਫੋਕਸ ਬਿਨਾਂ ਸੰਭਵ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਆਖਿਰਕਾਰ ਇਸ ਬੱਚੀ ਨੂੰ ਲੈ ਕੇ ਤੁਹਾਡੇ ਮਨ ਦੇ ਭਾਵ ਕੀ ਨੇ?
ਮਨ ਦੇ ਭਾਵ ਇਹ ਹੈ ਕਿ ਪਰਮਾਤਮਾ ਦੀ ਮਿਹਰ ਬਣੀ ਰਹੇ, ਇਸੇ ਤਰ੍ਹਾਂ ਹੀ ਬੱਚੀ ਮਿਹਨਤ ਕਰਦੀ ਰਹੇ ਤੇ ਸਾਰਿਆਂ ਦਾ ਜਿਹੜਾ ਆਸ਼ੀਰਵਾਦ ਇਹਦੇ ਨਾਲ ਰਹੇ, ਤਾਂ ਇਹ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਬਹੁਤ ਵਧੀਆ ਪ੍ਰਾਪਤੀਆਂ ਕਰਕੇ ਦੇ ਸਕਦੀ ਹੈ। ਇਹ ਆਈਏਐਸ ਬਣਨਾ ਚਾਹੁੰਦੀ ਹੈ। ਆਈਏਐਸ ਤੋਂ ਬਿਨਾਂ ਵੀ ਇਹ ਹੋਰ ਵੀ ਜਿਹੜੇ ਵੀ ਕੋਈ ਫੀਲਡ ਦੇ ਵਿੱਚ ਜਾਊਗੀ ਤੇ ਇਹ ਜਿਵੇਂ ਕਹਿੰਦੇ ਆ ਕਿ ਨਾਮ ਰੋਸ਼ਨ ਕਰੂਗੀ ਤੇ ਚੰਗੀਆਂ ਪ੍ਰਾਪਤੀਆਂ ਕਰੂਗੀ, ਤੇ ਸਾਨੂੰ ਬਹੁਤ ਇਸ ਤਰ੍ਹਾਂ ਦੀ ਉਮੀਦ ਵੀ ਹੈ ਤੇ ਬੱਚੀ ਤੇ ਮਾਣ ਵੀ ਹੈ।
ਨਾਮ ਰੋਸ਼ਨ। ਬਹੁਤ ਮਾਣ।
ਸਤਿ ਸ਼੍ਰੀ ਅਕਾਲ ਜੀ, ਨਾਮ ਮੇਰਾ ਨਿਰਮਲ ਸਿੰਘ ਹੈ। ਰੂਟ ਫਾਊਂਡੇਸ਼ਨ ਦੀ ਤਰਫ ਤੋਂ ਐਜ ਏ ਫਿਜ਼ੀਕਲ ਟ੍ਰੇਨਰ ਮੈਂ ਗੌਰਮੈਂਟ ਸਕੂਲ ਦੇ ਵਿੱਚ ਪਿਛਲੇ 1 ਸਾਲ ਤੋਂ ਕੰਮ ਕਰ ਰਿਹਾ। ਤਾਂ ਸਾਨੂੰ ਜਿਹੜਾ ਮੇਨ ਮਕਸਦ ਸਾਡਾ ਸੀਗਾ, ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ ਸੀ। ਤਾਂ ਪਿਛਲੇ 1 ਸਾਲ ਦੇ ਦੌਰਾਨ ਅਸੀਂ ਇਸ ਬੱਚੀ ਨੂੰ ਤਿਆਰ ਕੀਤਾ, ਜਿਹਦੀ ਨੈਸ਼ਨਲ ਮੈਡਲ ਦੀ ਜਿਹੜੀ ਪ੍ਰਾਪਤੀ ਆ, ਵੱਡੇ ਲੈਵਲ ਦੀ ਪ੍ਰਾਪਤੀ ਆ ਸਾਡੀ। ਤੇ ਉਸ ਦੇ ਨਾਲ ਹੀ ਬੱਚੀ ਨੇ ਗੇਮਾਂ ਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਅੱਵਲ ਆ ਕੇ ਇਹ ਸਿੱਧ ਕਰਤਾ ਵੀ ਕਰਨ ਵਾਲਾ ਜੋ ਵੀ ਕਰਨਾ ਚਾਹੇ, ਉਹ ਠਾਣ ਲੇ ਤਾਂ ਸਭ ਕੁਝ ਹੋ ਸਕਦਾ ਹੈ। ਬਹੁਤੇ ਲੋਕਾਂ ਦਾ, ਪੇਰੈਂਟਸ ਦਾ ਜਾਂ ਟੀਚਰਾਂ ਦਾ ਇਹ ਕਹਿਣਾ ਹੁੰਦਾ ਵੀ ਬੱਚਾ ਪੜ੍ਹਾਈ ਵਾਲੇ ਪਾਸੇ ਪਿੱਛੇ ਨਾ ਰਹਿ ਜੀ, ਜਾਂ ਤੂੰ ਪੜ੍ਹਾਈ 'ਚ ਕਮਜ਼ੋਰ ਹੈ, ਤੂੰ ਗੇਮਾਂ ਵਾਲੇ ਪਾਸੇ ਨਾ ਜਾ। ਤਾਂ ਇਹਨੇ ਬੱਚੀ ਨੇ ਦੋਨੇ ਕੁਝ ਕਰਕੇ ਦਿਖਾਤੇ, ਪੜ੍ਹਾਈ 'ਚੋਂ ਵੀ ਟੌਪ ਹੈ ਤੇ ਗੇਮ ਦੇ ਵਿੱਚ ਵੀ ਨੈਸ਼ਨਲ 'ਚੋਂ ਮੈਡਲ ਮਾਰ ਕੇ ਨੇ ਟੌਪ ਕਰਕੇ ਦਿਖਾਤਾ।
ਸਰ, ਸਮਾਂ ਕਿਵੇਂ ਮੈਨੇਜ ਕਰਦੇ ਸੀਗੇ? ਬੱਚੀ ਦੀ ਲਗਨ ਕਿੰਨੀ ਕੁ ਸੀਗੀ ਇਸ ਪੜ੍ਹਾਈ, ਇਸ ਅਚੀਵਮੈਂਟ ਦੇ ਲਈ?
ਸਮਾਂ ਮੈਨੇਜ ਕਰਨਾ ਇਹਦੇ ਲਈ ਬਹੁਤ ਔਖੀ ਗੱਲ ਸੀ, ਪਰ ਜੋ ਇਹ ਕੇਰਾਂ ਰੀਡ ਕਰ ਲੈਂਦੀ ਸੀ, ਇਹਨੂੰ ਦੁਬਾਰਾ ਉਹ ਪੜ੍ਹਨ ਦੀ ਲੋੜ ਨਹੀਂ ਸੀ ਪੈਂਦੀ, ਕਿਉਂਕਿ ਪੇਪਰ ਤੋਂ ਪਹਿਲਾਂ ਇਹ ਜੋ ਮਤਲਬ ਪੜ੍ਹਨਾ ਸੀ, ਇਹਨੇ ਕੇਰਾਂ ਪੜ੍ਹ ਕੇ ਪੇਪਰ ਦਿੰਦੀ ਸੀ। ਪੇਪਰ ਤੋਂ ਬਾਅਦ ਸ਼ਾਮ ਨੂੰ ਵੀ ਇਹ ਗਰਾਊਂਡ ਜਾ ਕੇ ਆਪਦੀ ਜਿਹੜੀ ਪ੍ਰੈਕਟਿਸ ਕਰਦੀ ਸੀ। ਪੇਪਰਾਂ ਤੋਂ 1 ਮਹੀਨਾ ਪਹਿਲਾਂ ਇਹਦੀ ਨੈਸ਼ਨਲ ਸੀ, ਲਗਭਗ 12-13 ਦਿਨ ਨੈਸ਼ਨਲ ਲੱਗੇ ਆ, ਤਾਂ ਸਾਰਾ ਕੁਝ ਦੁਬਾਰੇ ਆ ਕੇ ਇਹਨੇ ਸਾਰਾ ਕੁਝ ਰੀਡ 1 ਮਹੀਨੇ ਦੇ ਵਿੱਚ ਉਹ ਦੁਬਾਰੇ ਪੇਪਰ ਆ ਜਿਹੜੇ ਦਿੱਤੇ।
ਠੀਕ ਹੈ, ਮਤਲਬ ਇਹ ਬੱਚੀ ਨੇ ਜਿੱਦਾਂ ਗੇਮਾਂ ਸੀ, ਉਨਾ ਹੀ ਪਾਰਟਿਸਿਪੇਟ ਐਜੂਕੇਸ਼ਨ ਦੇ ਵਿੱਚ ਵੀ।
ਜੀ, ਮਤਲਬ ਪੜ੍ਹਾਈ 'ਚ ਵੀ ਬੈਸਟ ਹੈ, ਸਕੂਲ ਦੇ ਹੋਰ ਐਕਟੀਵਿਟੀ 'ਚ ਵੀ, ਕੰਮਾਂ ਦੇ ਵਿੱਚ ਵੀ, ਮਤਲਬ ਕਿਸੇ ਪੱਖ ਤੋਂ ਵੀ ਇਹ ਕਮੀ ਨਹੀਂ ਇਹਦੇ 'ਚ, ਸਾਰੇ ਪੱਖਾਂ ਤੋਂ ਪੂਰੀ।
ਬਹੁਤ ਵੱਡੀ ਖੁਸ਼ੀ ਆ ਜੀ, ਪ੍ਰਸੰਨਤਾ ਹੈ ਵੈਸੇ ਤਾਂ ਸਾਰੇ ਪੰਜਾਬੀਆਂ ਲਈ, ਖਾਸ ਕਰਕੇ ਜ਼ਿਲ੍ਹਾ ਬਠਿੰਡਾ ਦੇ ਲਈ, ਕਿਉਂਕਿ ਭਾਈ ਰੂਪਾ ਨਗਰ ਇਤਿਹਾਸਕ ਪਿੰਡ ਆ ਜ਼ਿਲ੍ਹਾ ਬਠਿੰਡਾ ਦਾ, ਤੇ ਹਰਨੂਰਪ੍ਰੀਤ ਸਾਡੇ ਬੇਟੀ ਆ, ਬਾਈ ਜਗਰਾਜ ਦੀ ਬੇਟੀ ਧੀ ਹੈ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਪਿੰਡ ਦੇ ਵਿੱਚ ਰਹਿਣ ਵਾਲੀ ਬੱਚੀ, ਔਰ ਦੂਸਰੀ ਗੱਲ ਕਿਰਤੀ ਪਰਿਵਾਰ, ਇਹਦੇ ਫਾਦਰ ਸਾਹਿਬ ਕਾਰਪੈਂਟਰ ਦਾ ਕੰਮ ਕਰਦੇ ਆ, ਔਰ ਤੀਸਰੀ ਗੱਲ ਸਰਕਾਰੀ ਸਕੂਲ, ਔਰ ਚੌਥੀ ਗੱਲ ਪੜ੍ਹਾਈ ਦੇ ਵਿੱਚ ਵੀ 600 ਦੇ ਵਿੱਚੋਂ 600 ਨੰਬਰ, ਤੇ ਗੇਮਾਂ ਦੇ ਵਿੱਚੋਂ ਬਾਕਸਿੰਗ ਦੇ ਵਿੱਚੋਂ ਨੈਸ਼ਨਲ ਵਿਨਰ ਹੈ। ਸੋ ਬਹੁਤ ਵੱਡੀ ਮਾਣ ਤੇ ਸਨਮਾਨ ਵਾਲੀ ਗੱਲ ਹੈ। ਔਰ ਇਸ ਦੀਆਂ ਗੱਲਾਂ ਨੂੰ ਸੁਣ ਕੇ ਲੱਗਦਾ ਹੈ, ਕਹਿੰਦੇ ਹੁੰਦੇ ਯਤਨ ਤੇ ਯਕੀਨ ਪਰਬਤ ਉਖਾੜ ਸਕਦੇ ਆ, ਉਹ ਇਹਦੇ ਵਿੱਚੋਂ ਅਸੀਂ ਦੇਖ ਸਕਦੇ ਹਾਂ। ਕਹਿੰਦੇ ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਇਹ ਗੱਲ ਸਾਡੀ ਇਸ ਬੇਟੀ ਨੇ ਸਾਬਤ ਕੀਤੀ ਹੈ। ਸਾਰੇ ਸਾਡੇ ਪੰਜਾਬੀਆਂ ਨੂੰ, ਖਾਸ ਕਰਕੇ ਬੱਚਿਆਂ ਨੂੰ ਤੇ ਵਿਦਿਆਰਥੀਆਂ ਨੂੰ ਇਸ ਤੋਂ ਸਿੱਖਣ ਨੂੰ ਬਹੁਤ ਸੁਨਹਿਰੀ ਮੌਕਾ ਉਹਨਾਂ ਵਾਸਤੇ ਵੀ ਜੇ ਅਸੀਂ ਮਿਹਨਤ ਕਰਦੇ ਹਾਂ, ਸਾਰਾ ਕੁਝ ਸੰਭਵ ਹੈ।
ਮਿਹਨਤ ਨਾਲ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਇਹ IAS ਬਣਨ ਦੀ ਗੱਲ ਕਰਦੀ ਹੈ, ਬਣੂਗੀ, ਮੈਂ ਕਹਿੰਦਾ ਨਾ ਬਣੂਗੀ, ਕਿਉਂਕਿ ਇਹਦੇ ਵਿੱਚ ਹਿੰਮਤ ਹੈ, ਹੌਸਲਾ ਹੈ, ਉਤਸ਼ਾਹ ਹੈ, ਲਗਨ ਹੈ ਤੇ ਜ਼ਿੰਦਗੀ ਦਾ ਨਿਸ਼ਾਨਾ। ਕਈ ਬੰਦੇ ਗੱਡੀ ਉਹੀ ਤੁਰੀ ਫਿਰਦੇ ਆ, ਉਹਨਾਂ ਦਾ ਨਿਸ਼ਾਨਾ ਨਹੀਂ ਹੁੰਦਾ, ਇਹਦਾ ਨਿਸ਼ਾਨਾ ਵੀ ਹੈ। ਮਿਹਨਤ ਵੀ ਕਰਦੀ ਹੈ, ਸੰਘਰਸ਼ ਵੀ ਕਰਦੀ ਹੈ। ਸੋ ਸਾਡੀ ਅਰਦਾਸ ਆ ਪਰਮਾਤਮਾ ਦੇ ਚਰਨਾਂ 'ਚ ਵੀ ਸਾਡੀ ਜਿਹੜੀ ਬੇਟੀ ਆ ਇਹ IAS ਦੀ ਕੁਰਸੀ ਤੇ ਬੈਠੇ, ਅਸੀਂ ਫੇਰ ਇਸੇ ਤਰ੍ਹਾਂ ਖੁਸ਼ੀਆਂ ਵੰਡੀਏ ਸਾਰੀਆਂ ਜਾਣੀਆਂ, ਇਹਦਾ ਮੂੰਹ ਮਿੱਠਾ ਕਰਾਈਏ।
ਇਹ ਬੱਚੀ ਅੱਜ ਜਿਹਨੇ ਨਾਮ ਰੋਸ਼ਨ ਕੀਤਾ, ਇਹ ਸਾਡੇ ਪਿੰਡ ਦੀ ਆਨ, ਸਾਡੇ ਪਿੰਡ ਦੀ ਸ਼ਾਨ, ਸਾਡੇ ਪਿੰਡ ਦਾ ਮਾਣ। ਐਡਾ ਵੱਡਾ ਨਾਂ ਭਾਈ ਰੂਪੇ ਦਾ, ਜਿਹੜਾ ਇਤਿਹਾਸਕ ਪਿੰਡ ਆ, ਜਿਹਦੇ ਛੇਵੇਂ ਪਾਤਸ਼ਾਹ ਨੇ ਵਰਸਾਇਆ ਹੋਇਆ ਆਪਣੇ ਅਨੰਨ ਸੇਵਕ ਬਾਬਾ ਭਾਈ ਰੂਪ ਚੰਦ ਤੋਂ ਮੋੜੀ ਗੜਾ ਕੇ, ਇਹ ਉਹ ਪਰਿਵਾਰ ਜਿਹੜਾ ਉਸ ਅੰਸ਼ ਬੰਸ਼ ਦੇ ਵਿੱਚੋਂ ਹੀ ਆ। ਅੱਜ ਜਿਹੜਾ ਸਾਨੂੰ ਪੂਰੇ ਭਾਈ ਰੂਪੇ ਨੂੰ ਨਹੀਂ, ਪੂਰੇ ਜ਼ਿਲ੍ਹੇ ਬਠਿੰਡੇ ਨੂੰ ਨਹੀਂ, ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਦੇ ਉੱਤੋਂ ਜਿਹੜੀਆਂ ਹੈਗੀਆਂ, ਜਿਹੜੇ ਜਿਹੜੇ ਸਾਡੇ ਪਿੰਡ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਸੰਦੇਹ ਆ, ਉਹਨਾਂ ਸਾਰਿਆਂ ਵੱਲੋਂ ਖੁਸ਼ੀਆਂ ਜਿਹੜੀਆਂ ਹੈਗੀਆਂ ਉਹ ਮਿਲ ਰਹੀਆਂ। ਇਸ ਕਰਕੇ ਅਸੀਂ ਆਸ ਕਰਾਂਗੇ ਕਿ ਐਡਾ ਵੱਡਾ ਮਾਣ ਤੇ ਐਡਾ ਵੱਡਾ ਕੌਨਫੀਡੈਂਸ ਆ ਜਿਹੜਾ ਬੱਚੀ ਦੇ ਵਿੱਚ, ਉਮਰ ਬਹੁਤ ਛੋਟੀ ਆ, 9 ਮਹੀਨਿਆਂ ਨਾਲ ਟ੍ਰੇਨਿੰਗ ਕਰਕੇ 9 ਮਹੀਨਿਆਂ ਦੇ ਵਿੱਚ ਨੈਸ਼ਨਲ ਦੇ ਵਿੱਚੋਂ ਟੌਪ ਆਉਣਾ, ਇਹ ਵੀ ਇੱਕ ਵਿਲੱਖਣਤਾ ਗੀ।
ਬਿਲਕੁਲ ਜੀ।
ਤੇ ਪੜ੍ਹਾਈ ਦੇ ਨਾਲ ਨਾਲ ਖੇਡਾਂ, ਖੇਡਾਂ ਦੇ ਨਾਲ ਨਾਲ ਪੜ੍ਹਾਈ, ਤੇ ਨਾਲ ਜਿਹੜਾ ਸੀਗਾ ਇਹੋ ਜਿਹੀ ਟੈਲੈਂਟ ਕਿ ਸੇਵਾ ਭਾਵਨਾ।
ਸਹੀ ਹੈ।
ਬੱਚਾ ਜੇ ਕੋਈ ਮਾੜਾ ਜਿਹਾ ਕੋਈ ਟੌਪ 'ਚ ਆ ਜੇ ਨਾ, ਤੇ ਉਹ ਦੂਸਰੇ ਬੱਚਿਆਂ ਨਾਲ ਗੱਲ ਨਹੀਂ ਕਰਦਾ। ਮੈਂ ਦੇਖਿਆ, ਸਾਡਾ ਅਸੀਂ ਟੂਰਨਾਮੈਂਟ ਕਰਾ ਕੇ ਹਟੇ,
ਬੱਚੀ ਨੇ ਕਾਫੀ ਆਪਣਾ ਸਾਰਾ ਕੁਝ ਬੈਲੈਂਸ ਕਰਕੇ ਰੱਖਿਆ।
ਬੈਲੈਂਸ ਕਰਕੇ ਰੱਖਿਆ, ਬਹੁਤ ਮਤਲਬ ਕੌਨਫੀਡੈਂਸ ਆ। ਹੁਣ ਵੀ ਮੈਂ ਕਿਹਾ ਵੀ IAS, ਮੈਂ ਆਸ ਕਰੂੰਗਾ ਕਿ ਅੱਗੇ ਮੈਟ੍ਰਿਕ ਦੇ ਪੇਪਰ ਆਉਣੇ ਆ, ਉਹਦੇ ਚੋਂ ਵੀ ਅਸੀਂ ਐਂ ਖੁਸ਼ੀਆਂ ਵੰਡਾਂਗੇ, ਇੱਥੇ ਲੈ ਕੇ ਆ ਜਾਊਗੀ। ਉਸ ਤੋਂ ਬਾਅਦ ਪਲੱਸ 2 ਆ, ਉਸ ਤੋਂ ਬਾਅਦ ਫਿਰ ਗਾਹਾਂ ਤੁਹਾਨੂੰ ਪਤਾ ਵੀ IAS ਤੇ ਕੁਰਸੀ ਤੇ ਬਿਠਾ ਕੇ ਸਾਨੂੰ ਐਂ ਕਹੂਗਾ ਪੂਰੀ ਦੁਨੀਆ ਦੇ ਉੱਤੇ ਸਾਡੇ ਪਿੰਡ ਦਾ, ਸਾਡੀ ਬੱਚੀ ਦਾ, ਸਾਡੇ ਮਾਪਿਆਂ ਦਾ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਪਰਿਵਾਰ ਆ ਇਹ, ਉਹਦਾ ਨਾਂ ਜਿਹੜਾ ਹੈਗਾ ਇਹ ਰੋਸ਼ਨ ਕਰੂਗੀ। ਇਹਦੇ ਵਿੱਚੋਂ ਅਸੀਂ ਬਹੁਤ ਕੁਝ ਦੇਖ ਰਹੇ।
आपके शहर से जुड़ी हर एक खबर अपने मोबाइल पर सबसे पहले देखने के लिए Bharat Network TV channel को लाइक, फॉलो, सब्सक्राइब करें।